ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਗੱਲ ਆਪਾਂ ਕਰ ਰਹੇ ਹਾਂ ਖਰਬੂਜੇ ਦੀ ਫਸਲ ਦੇ ਬਾਰੇ। ਤੁਸੀਂ ਵੇਖ ਰਹੇ ਹੋ ਜਿਵੇਂ ਡੰਗ ਮੱਖੀ ਦਾ ਜਿਹੜਾ ਡੰਗ ਹੈ ਉਹ ਇਸ ਤਰ੍ਹਾਂ ਲੱਗ ਜਾਂਦਾ ਹੈ ਅਤੇ ਜਿਹਦੇ ਕਾਰਨ ਸਾਡੀਆਂ ਜਿਹੜੀਆਂ ਬੱਲਾਂ ਸੁੱਕਣੀਆਂ ਉਹ ਸਟਾਰਟ ਹੋ ਜਾਂਦੀਆਂ। ਬਹੁਤ ਸਾਰੇ ਫਾਰਮਰ ਵੀਰਾਂ ਦਾ ਇਹ ਸ ਰਹਿੰਦਾ ਜਵਾਬ ਰਹਿੰਦਾ ਵੀ ਅਸੀਂ ਇਹ ਜਿਹੜੀ ਆਪਣੀ ਡੰਗ ਵਾਲੀ ਮੱਖੀ ਹੈ ਇਹਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜਿਹੜੀ ਡੰਗ ਵਾਲੀ ਮੱਖੀ ਹੈ, ਤੁਸੀਂ ਇਸ ਨੂੰ ਸਭ ਤੋਂ ਜਿਹੜਾ ਸਹੀ ਟਾਈਮ ਹੈ ਉਹ ਤੁਸੀਂ ਕਰ ਸਕਦੇ ਹੋ ਸ਼ਾਮ ਨੂੰ ਸਾਢੇ ਪੰਜ ਤੋਂ ਛੇ ਵਜੇ ਦਵਾਈ ਹੈ ਉਹ ਸਟਾਰਟ ਕਰੀ ਕਰਿਆ ਕਰੋ, ਤਾਂ ਜੋ ਮੱਖੀ ਦਾ ਸਹੀ ਹੱਲ ਹੋ ਸਕੇ। ਹੁਣ ਬਹੁਤ ਸਾਰੇ ਫਾਰਮਰ ਵੀਰਾਂ ਦੇ ਫੋਨ ਵੀ ਆਏ ਵੀ ਜਿਹੜਾ ਸਾਡਾ ਖਰਬੂਜਾ ਹੈ ਉਹ ਥੋੜ੍ਹਾ ਜਿਹਾ ਪੀਲਾ ਪੈਣਾ ਸਟਾਰਟ ਹੋ ਚੁੱਕਿਆ। ਹੁਣ ਪੀਲੇ ਪੈਣ ਦੇ ਦੋ ਕਾਰਨ ਹੈ ਕਿਸਾਨ ਵੀਰੋ, ਜਾਂ ਤਾਂ ਉਹ ਖੁਰਾਕ ਦੇ ਵਜੋਂ ਪੀਲਾ ਪੈ ਰਿਹਾ ਅਤੇ ਜਾਂ ਉਹਨੂੰ ਜਿਹੜੇ ਫੰਗਸ ਵਰਗੇ ਰੋਗ ਨੇ ਉਹ ਆ ਚੁੱਕੇ ਨੇ। ਸੋ ਇਸ ਕਰਕੇ ਆਪਾਂ ਇਹ ਚੀਜ਼ 'ਤੇ ਵਿਚਾਰ ਕਰਨੀ ਹੈ। ਅਤੇ ਇੱਕ ਜਿਹੜਾ ਤੀਸਰਾ ਹੁਣ ਬਹੁਤ ਜ਼ਿਆਦਾ ਜਿਹੜੀ ਸੁੰਡੀ ਦਾ ਅਟੈਕ ਹੈ ਉਹ ਖਰਬੂਜੇ ਦੇ ਫੁੱਲ ਵਿੱਚ ਆ ਸਕ ਆ ਚੁੱਕਾ। ਤੁਸੀਂ ਉਸ ਦੇ ਵਾਸਤੇ ਜਿਹੜੀ ਮਸਟੈਂਗ ਹੈ ਸੁੰਡੀ ਵਾਸਤੇ ਉਹ ਦਵਾਈ ਵਰਤ ਸਕਦੇ ਹੋ, ਵਿੱਚ ਜਿਹੜੀ ਆਪਣੀ ਅਕਟਾਰਾ ਤੇਲੇ ਵਾਸਤੇ ਉਹ ਨਾਲ ਪਾ ਸਕਦੇ ਹੋ। ਅਤੇ ਧਿਆਨ ਦਿਓ, ਜਿਹੜੇ ਖਰਬੂਜੇ ਇਸ ਟਾਈਮ ਫਲ ਵੀ ਹੈ, ਫਲ ਵੀ ਲੱਗਿਆ ਹੋਇਆ ਹੈ, ਫਲ ਬਣਾ ਵੀ ਰਿਹਾ, ਫੁੱਲ ਵੀ ਲੱਗਿਆ ਹੋਇਆ ਹੈ, ਗਰੋਥ ਵੀ ਕਰ ਰਿਹਾ, ਤਾਂ ਉਹਨੂੰ ਖੁਰਾਕ ਜ਼ਰੂਰ ਦਿਓ। ਤੁਸੀਂ ਮੈਕਰੋ ਨਿਊਟਰੈਂਟ ਦੇ ਸਕਦੇ ਹੋ, ਉਹ ਲਾਜ਼ਮੀ ਦਿਓ ਤਾਂ ਜੋ ਇਹ ਆਪਣੀ ਖੁਰਾਕ ਦੇ ਹਿਸਾਬ ਨਾਲ ਇਹ ਬਚਿਆ ਰਹੇ। ਤੁਸੀਂ ਜ਼ਿੰਕ ਦੇ ਸਕਦੇ ਹੋ, ਬੋਰਨ ਦੇ ਸਕਦੇ ਹੋ, ਮੈਗਨੀਸ਼ੀਅਮ ਦੇ ਸਕਦੇ ਹੋ, ਤੇਰਾਂ ਪੰਤਾਲੀ ਦੇ ਸਕਦੇ ਹੋ, ਜ਼ੀਰੋ ਬਵੰਜਾ ਚੌਂਤੀ ਦੇ ਸਕਦੇ ਹੋ। ਇਹ ਸਾਰੇ ਤੁਸੀਂ ਜਿਹੜੇ ਮੈਕਰੋ ਨਿਊਟਰੈਂਟ ਹੈ ਇਹਨੂੰ ਹਲਕੇ ਫੁਲਕੇ ਬਣਾ ਕੇ ਤਿੰਨ ਤੋਂ ਚਾਰ ਦਿਨ ਦਾ ਗੈਪ ਪਾ ਕੇ ਦੇਈ ਚੱਲੋ, ਤਾਂ ਜੋ ਜਿਹੜਾ ਫਰੂਟ ਲੱਗਿਆ ਉਹ ਸੌਖਾ ਬਣਾ ਜਾਵੇ। ਹੁਣ ਇੱਥੇ ਆ ਕੇ ਇਹਨੂੰ ਖੁਰਾਕ ਦੀ ਜ਼ਰੂਰਤ ਹੈ, ਕਿਉਂਕਿ ਹੁਣ ਚਾਰ ਪਾਸੇ ਦਿਮਾਗ ਲੱਗ ਰਿਹਾ, ਇੱਕ ਪਾਸੇ ਗਰੋਥ ਵੀ ਕਰ ਰਿਹਾ ਹੈ, ਦੂਜੇ ਪਾਸੇ ਇਹ ਫੁੱਲ ਵੀ ਲੱਗ ਰਿਹਾ, ਤੀਸਰੇ ਪਾਸੇ ਇਹ ਇਹ ਫਲ ਵੀ ਬਣਾ ਰਿਹਾ ਹੈ। ਅਤੇ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖੋ ਕਿ ਹੁਣ ਖਰਬੂਜੇ ਨੂੰ ਤੁਸੀਂ ਜਿਹੜੀ ਖੁਰਾਕ ਹੈ ਉਹ ਟਾਈਮ ਸਿਰ ਦੇਈ ਚੱਲੋ। ਇਸ ਤੋਂ ਪਹਿਲਾਂ ਜਿਹੜੇ ਵੀ ਆਪਾਂ ਫੰਗੀਸਾਈਡ ਕੀਤੇ ਆ, ਚਾਹੇ ਹਲਕੇ ਕੀਤੇ ਆ, ਜਿਵੇਂ ਵੀ ਕੀਤੇ ਆ, ਮੰਨ ਲਓ ਹੁਣ ਇਹਨੂੰ ਤੁਸੀਂ ਵਧੀਆ ਫੰਗੀਸਾਈਡ ਦੇਣ ਦੀ ਜਿਹੜੀ ਖੇਚਲਾ ਕਰੋ। ਅਤੇ ਇੱਕ ਸਭ ਤੋਂ ਮਹੱਤਵਪੂਰਨ ਗੱਲ ਜਿਹੜੀ ਹੋਰ ਹੈ, ਜਿਹੜੀ ਤੁਸੀਂ ਪਹਿਲਾਂ ਖਾਲੀਆਂ 'ਚ ਜਿਹੜੇ ਪਾਸੇ ਖਰਬੂਜਾ ਲੱਗਿਆ ਤੁਸੀਂ ਉਹ ਖਾਲੀਆਂ 'ਚ ਪਾਣੀ ਦਿੱਤਾ ਹੋਇਆ, ਹੁਣ ਇੱਕ ਵਾਰ ਥੋੜ੍ਹਾ ਜਿਹਾ ਚੇਂਜ ਕਰ ਲਓ ਸਿਸਟਮ, ਤੁਸੀਂ ਉੱਧਰੋਂ ਪਾਣੀ ਬੰਦ ਕਰਕੇ ਜਿਹੜੀਆਂ ਖਾਲੀਆਂ ਤੁਹਾਡੇ ਬਿਲਕੁਲ ਸੁੱਕੀਆਂ ਪਈਆਂ, ਪਹਿਲਾਂ ਤੁਸੀਂ ਪਾਣੀ ਨਹੀਂ ਲਾਇਆ, ਇੱਕ ਵਾਰੀ ਪਾਣੀ ਉੱਧਰ ਦੀ ਵੀ ਜਿਹੜੀ ਸੈੱਲਾਂ ਨੂੰ ਚੜ੍ਹਾ ਦਿਓ, ਕਿਉਂਕਿ ਕਈ ਵਾਰੀ ਕਾਰਨ ਕੀ ਹੈ, ਕਾਗਜ਼ ਦੇ ਥੱਲੇ ਰੇਤਾ ਸੁੱਕਾ, ਹੁਣ ਗਰਮੀ ਪੈਣੀ ਸਟਾਰਟ ਹੋ ਚੁੱਕੀ ਹੈ, ਕਾਗਜ਼ ਗਰਮ ਹੋ ਕੇ ਆਪਣੀ ਹੀਟ ਦੇ ਨਾਲ ਹੀ ਇਹਨੂੰ ਕਿਤੇ ਨਾ ਕਿਤੇ ਖਰਾਬ ਕਰਦਾ ਨਜ਼ਰ ਆ ਰਿਹਾ। ਸੋ ਇਸ ਕਰਕੇ ਤੁਸੀਂ ਇੱਕ ਪਾਣੀ ਇਹਨੂੰ ਦੂਸਰੇ ਪੈੜੇ ਵਿੱਚ ਮੋੜ ਦਿਓ, ਬੇਸ਼ੱਕ ਦੁਬਾਰਾ ਫਿਰ ਪਾਣੀ ਉਸ ਤਰ੍ਹਾਂ ਜਿਹੜੇ ਲਾਉਣਾ ਪਹਿਲਾਂ ਤੁਸੀਂ ਲਾਉਂਦੇ ਹੋ ਉਸ ਤਰ੍ਹਾਂ ਸਟਾਰਟ ਕਰ ਸਕਦੇ ਹੋ। ਸੋ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਿਓ ਕਿਸਾਨ ਵੀਰੋ, ਅਤੇ ਆਪਣੇ ਖੇਤ ਦਾ ਨਿਰੀਖਣ ਕਰਦੇ ਰਹੋ, ਕਿਉਂਕਿ ਇਸ ਟਾਈਮ ਥੋੜ੍ਹਾ ਤੇਲੇ ਦਾ ਅਤੇ ਜਿਹੜਾ ਸੁੰਡੀ ਦਾ ਪੂਰਾ ਜਿਹੜਾ ਭਰਮਾਰ ਹੈ ਉਹ ਆਉਣ ਵਾਲਾ, ਸੁੰਡੀ ਜ਼ਿਆਦਾ ਆਏਗੀ, ਉਹਦੇ ਵਾਸਤੇ ਤੁਸੀਂ ਮਸਟੈਂਗ ਜਿਹੜੀ ਉਹ ਵਰਤ ਸਕਦੇ ਹੋ। ਅਤੇ ਤੇਲੇ ਵਾਸਤੇ ਤੁਸੀਂ ਜਿਹੜੀ ਆਈ ਰੋਬਟ ਆਪਣੀ ਉਹ ਵੀਹ ਤੋਂ ਪੱਚੀ ਗ੍ਰਾਮ ਪ੍ਰਤੀ ਕਿੱਲੇ ਹਿਸਾਬ ਨਾਲ ਪਾ ਸਕਦੇ ਹੋ। ਜਿਹੜੀਆਂ ਇਹੋ ਜਿਹੀਆਂ ਪ੍ਰੋਬਲਮਾਂ ਆਈਆਂ ਉੱਥੇ ਤੁਸੀਂ ਦਵਾਈ ਵਰਤ ਸਕਦੇ ਹੋ, ਕੋਈ ਐਂਟੀਵਾਇਰਸ ਉਹ ਵੀ ਵਰਤ ਸਕਦੇ ਹੋ, ਫੰਗੀਸਾਈਡ ਹੈ ਉਹ ਵੀ ਵਰਤ ਸਕਦੇ ਹੋ, ਤਾਂ ਜੋ ਤੁਹਾਡੇ ਖਰਬੂਜੇ ਨੂੰ ਇਹ ਖਰਾਬ ਹੋਣ ਤੋਂ ਬਚਾ ਸਕੇ। ਜੇ ਫਿਰ ਵੀ ਕਿਸੇ ਵੀ ਕਿਸਾਨ ਭਰਾ ਦੇ ਇਹ ਗੱਲ ਸਮਝ ਨਹੀਂ ਆਉਂਦੀ ਜਾਂ ਕੋਈ ਉਹਨੂੰ ਸਮਝ 'ਚ ਦਿੱਕਤ ਆਉਂਦੀ ਹੈ ਜਾਂ ਉਹਨੂੰ ਕੋਈ ਡੋਜ਼ ਦਾ ਪਤਾ ਨਹੀਂ ਲੱਗ ਰਿਹਾ, ਤਾਂ ਉਹ ਜਦੋਂ ਮਰਜ਼ੀ ਸਾਡੇ ਫੋਨ 'ਤੇ ਕੰਟੈਕਟ ਕਰ ਸਕਦਾ ਅਤੇ ਅਸੀਂ ਆਪਣੀ ਤਨਦੇਹੀ ਨਾਲ ਜਿਹੜਾ ਸਹੀ ਸੁਝਾਅ ਹੋਇਆ ਉਹ ਕਿਸਾਨ ਵੀਰ ਦੀ ਝੋਲੀ ਪਾਵਾਂਗੇ। ਅਤੇ ਇੱਕ ਥੋੜ੍ਹੀ ਜਿਹੀ ਹੋਰ ਬੇਨਤੀ ਹੈ, ਜਿਹੜੇ ਕਿਸਾਨ ਵੀਰ ਕੋਈ ਖਰਬੂਜੇ ਦੀਆਂ ਜਾਂ ਮਿਰਚ ਦੀਆਂ ਫੋਟੋਆਂ ਪਾਉਂਦੇ ਹੁੰਦੇ ਆ ਜਾਂ ਵੀਡੀਓ ਪਾਉਂਦੇ ਹੁੰਦੇ ਆ, ਪਲੀਜ਼ ਇੱਕ ਬੋਲ ਕੇ ਨਾਲ ਮੈਸੇਜ ਛੱਡ ਦਿਆ ਕਰੋ ਵੀ ਕਿਹੜੇ ਪਿੰਡ ਤੋਂ ਵੀਡੀਓ ਪਾਈ ਹੈ ਅਤੇ ਕਿਸ ਵਿਸ਼ੇ 'ਤੇ ਪਾਈ ਹੈ, ਤਾਂ ਜੋ ਥੋੜ੍ਹਾ ਜਿਹਾ ਸੌਖਾ ਫਿਰ ਪਤਾ ਲੱਗ ਜਾਂਦਾ। ਨਹੀਂ ਨਾ ਅਸੀਂ ਕਨਫਿਊਜ਼ ਹੋ ਜਾਂਦੇ ਹਾਂ, ਕਿਉਂਕਿ ਡੇਲੀ ਦੀਆਂ ਤਕਰੀਬਨ ਵੀਹ ਤੋਂ ਪੱਚੀ ਫਾਰਮਰ ਦੇ ਫੋਨ ਆਉਂਦੇ ਆ, ਫੋਟੋਆਂ ਵੀਡੀਓ ਆਉਂਦੀ ਰਹਿੰਦੀਆਂ, ਅਸੀਂ ਥੋੜ੍ਹਾ ਕਨਫਿਊਜ਼ ਹੋ ਜਾਂਦੇ ਹਾਂ। ਸੋ ਇਸ ਕਰਕੇ ਜਿਹੜਾ ਵੀ ਕਿਸਾਨ ਭਰਾ ਵੀਡੀਓ ਜਾਂ ਫੋਟੋ ਪਾਊਗਾ ਤਾਂ ਉਹ ਸਾਨੂੰ ਜ਼ਰੂਰ ਇਹ ਦੱਸੇ। ਅਤੇ ਇੱਕ ਕਿਸਾਨ ਵੀਰ ਨੇ ਇੱਕ ਆਪਾਂ ਨੂੰ ਮੈਸੇਜ ਕੀਤਾ ਸੀ ਕਿ ਮਿਰਚ ਵਿੱਚ ਡੀ ਏ ਪੀ ਕਿੰਨੀ ਪੈਂਦੀ ਹੈ। ਡੀ ਏ ਪੀ ਕਿਸਾਨ ਵੀਰੋ ਦੋਸਤੋ, ਤੁਸੀਂ ਪਹਿਲਾਂ ਜਿਹੜੇ ਰਪਾਈ ਵੇਲੇ ਦੋ ਗੱਟੇ ਪਾ ਸਕਦੇ ਹੋ, ਬਾਅਦ ਵਿੱਚ ਜੇ ਪਾਉਣਾ ਤਾਂ ਹੀ ਪਾ ਸਕਦੇ, ਲੇਕਿਨ ਧਿਆਨ ਰੱਖਿਓ ਡੀ ਏ ਪੀ ਪਾਉਣ ਵਾਸਤੇ ਉਹ ਮੇਨ ਧਿਆਨ ਰੱਖਿਓ ਡੀ ਏ ਪੀ ਦੇ ਉੱਪਰ ਇੱਕ ਤੋਂ ਡੇਢ ਇੰਚ ਮਿੱਟੀ ਦਾ ਹੋਣਾ ਜ਼ਰੂਰੀ ਹੈ, ਫਿਰ ਸਹੀ ਕੰਮ ਕਰਦੀ ਹੈ। ਤੋ ਜਿਹੜੇ ਇਸ ਤਰ੍ਹਾਂ ਫੰਗਸ ਆ ਚੁੱਕੇ ਆ ਉੱਥੇ ਤੁਸੀਂ ਵਧੀਆ ਫੰਗੀਸਾਈਡ ਕਰ ਸਕਦੇ ਹੋ। ਜੇ ਕੋਈ ਨਾ ਪਤਾ ਸਾਡਾ ਕੰਟੈਕਟ ਕਰ ਸਕਦੇ ਹੋ, ਉਹਨੇ ਤੁਸੀਂ ਜਿਵੇਂ ਪੀ ਏ ਦਾ ਕਲੱਚ ਆ ਉਹ ਕਰ ਸਕਦੇ ਹੋ, ਤੁਹਾਨੂੰ ਕਦਾ ਕਰਾਰੀ ਆਉਂਦਾ ਉਹ ਕਰ ਸਕਦੇ ਹੋ, ਐਫ ਐਮ ਸੀ ਦੀ ਗਜੈਕੋ ਆਉਂਦੀ ਹੈ ਤੁਸੀਂ ਇੱਕ ਸੌ ਵੀਹ ਗ੍ਰਾਮ ਕਿੱਲੇ ਦੀ ਉਹ ਕਰ ਸਕਦੇ ਹੋ। ਸੋ ਬਹੁਤ ਸਾਰੇ ਫੰਗੀਸਾਈਡ ਤੁਸੀਂ ਕਰ ਸਕਦੇ ਹੋ, ਐਕਰੋਬਿਟ ਪੋਲੀਰਾਮ ਤੁਸੀਂ ਬਾਸਪ ਦਾ ਕਰ ਸਕਦੇ ਹੋ। ਸੋ ਇਹ ਤੁਸੀਂ ਸਭ ਚੀਜ਼ਾਂ ਕਰ ਸਕਦੇ ਹੋ, ਲੇਕਿਨ ਧਿਆਨ ਰੱਖਿਓ ਪਾਣੀ ਸਾਫ਼ ਰੱਖਣਾ ਅਤੇ ਸਪਰੇਅ ਕਰਨ ਦਾ ਜਿਹੜਾ ਸਮਾਂ ਹੈ ਉਹ ਆਪਣਾ ਸਹੀ ਚੇਂਜ ਰੱਖਣਾ, ਜਾਂ ਸੁਬਾਹ ਸਦੇਹਾਂ ਕਰਨੀਆਂ ਜਾਂ ਸ਼ਾਮ ਨੂੰ ਕਰਨੀ ਹੈ। ਸੋ ਸਭ ਦਾ ਧੰਨਵਾਦ ਜੀ। ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਪਣੇ ਹੋਰ ਫਾਰਮਰ ਵੀਰ ਆਪਾਂ ਦੱਸ ਸਕੀਏ। ਸਭ ਦਾ ਧੰਨਵਾਦ, ਤੁਸੀਂ ਜਿਉਂਦੇ ਵਸਦੇ ਰਹੋ ਅਤੇ ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਭ ਨੂੰ ਸਤਿ ਸ਼੍ਰੀ ਅਕਾਲ ਜੀ।